ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਦਿਓ ਜੀ, ਤਾਂ ਕਿ ਤੁਹਾਡੀ ਜਿਹੜੀ ਅਸੀਂ ਡੇਲੀ ਅਪਲੋਡ ਕਰ ਰਹੇ ਹਾਂ ਵੀਡੀਓ, ਤੁਹਾਡੀ ਕੋਈ ਸਕਿਪ ਨਾ ਹੋਵੇ ਜੀ। ਠੀਕ ਹੈ ਜੀ, ਅੱਜ ਦੇ ਜਿਹੜੇ ਅਸੀਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਹਾਂ, ਆਫਰ ਦੇ ਵਿੱਚ ਸੂਟ ਰਹਿਣ ਵਾਲੇ ਆ, ਪ੍ਰਿੰਸਸ ਕਲੈਕਸ਼ਨ ਮੈਚਿੰਗ ਸੂਟ ਤੇ SAHIBAਬ੍ਰਾਂਡ ਦੇ ਆਲ ਓਵਰ ਸੂਟ ਜੀ। ਠੀਕ ਹੈ ਜੀ, ਬੜੇ ਸੋਹਣੇ ਸੋਹਣੇ ਤੁਹਾਡੇ ਵਾਸਤੇ ਲੈ ਕੇ ਆਏ ਆ। ਪ੍ਰਿੰਟ ਮੈਚਿੰਗ ਸੂਟ ਵੀ ਮਿਲਣਗੇ, ਆਲ ਓਵਰ ਸੂਟ ਵੀ ਮਿਲਣਗੇ। ਫਸਟ ਸੂਟ ਦੇਖੋ, ਪ੍ਰਿੰਟ ਚੈੱਕ ਕਰੋ, ਕਲਰ ਵੀ ਬੜਾ ਪਿਆਰਾ ਤੇ ਪ੍ਰਿੰਟ ਵੀ ਬੜਾ ਪਿਆਰਾ। ਦਿਖਾ ਸਕਦੇ ਤੁਹਾਨੂੰ ਇਹਦਾ ਪ੍ਰਿੰਟ ਦਿਖਾ ਸਕਦੇ ਹਾਂ। ਦੇਖੋ ਜੀ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਠੀਕ ਹੈ ਜੀ, ਆਫਰ ਦੇ ਵਿੱਚ ਰਹਿਣ ਵਾਲੇ ਆ ਸੂਟ। ਜੇਕਰ ਤੁਸੀਂ ਸਾਡੇ ਕੋਲੋਂ ਇੱਕ ਸੂਟ ਬਾਏ ਕਰ ਰਹੇ ਹੋ ਆਲ ਓਵਰ ਸੂਟ ਤੇ 550, ਜੇਕਰ ਤੁਸੀਂ ਦੋ ਸੂਟ ਬਾਏ ਕਰ ਰਹੇ ਹੋ ਤਾਂ ਤੁਹਾਨੂੰ 525 ਦੇ ਵਿੱਚ ਆਲ ਓਵਰ SAHIBAਬ੍ਰਾਂਡ ਦਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, ਸਾਡੇ ਕੋਲੇ ਲੈਸਾਂ ਵੀ ਅਵੇਲੇਬਲ ਹੈ, ਤੁਹਾਨੂੰ ਅਸੀਂ ਡਿਜ਼ਾਈਨਿੰਗ ਦਿਖਾਵਾਂਗੇ ਲੈਸਾਂ ਦੀ। ਜੇਕਰ ਤੁਸੀਂ ਸੂਟਾਂ ਦੇ ਨਾਲ ਸਾਡੇ ਕੋਲੋਂ ਲੈਸ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਬੜੀਆਂ ਪਿਆਰੀਆਂ ਪਿਆਰੀਆਂ ਲੈਸਾਂ ਸਾਡੇ ਕੋਲੇ ਅਵੇਲੇਬਲ ਹੈ। ਦੇਖੋ ਇਹ ਵਾਲੀ ਲੈਸ ਦੇਖੋ, ਮੈਚਿੰਗ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ। ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਤੁਸੀਂ ਕਰ ਸਕਦੇ ਹੋ ਲੈਸ ਦੇ ਨਾਲ। ਸਾਡੇ ਕੋਲ ਤੁਸੀਂ ਇਹ ਵਾਲੀ ਲੈਸ ਵੀ ਬਾਈ ਕਰ ਸਕਦੇ ਹੋ ਜੀ। ਕਾਫੀ ਤਰ੍ਹਾਂ ਦੇ ਡਿਜ਼ਾਈਨ ਸਾਡੇ ਕੋਲੇ ਅਵੇਲੇਬਲ ਹੈ, ਅਸੀਂ ਤੁਹਾਨੂੰ ਸਾਰੇ ਡਿਜ਼ਾਈਨ ਨਹੀਂ ਦਿਖਾ ਸਕਦੇ। ਕਾਫੀ ਲੈਸਾਂ ਸਾਡੇ ਕੋਲੇ, ਤੁਸੀਂ ਸਾਡੇ ਕੋਲੋਂ ਕਿਸੇ ਵੀ ਤਰ੍ਹਾਂ ਦੀ ਲੈਸ ਜਿਹੜੀ ਲੈ ਸਕਦੇ ਹੋ। ਪ੍ਰਿੰਟ ਚੈੱਕ ਕਰੋ, ਸੂਟ ਦਾ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਦੇਖੋ ਇਹ ਵਾਲੀ ਲੈਸ ਵੀ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਕਰ ਸਕਦੇ ਹੋ ਤੁਸੀਂ ਆਪਣੀ ਲੈਸ ਦੇ ਨਾਲ। ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ SAHIBAਬ੍ਰਾਂਡ ਦਾ। ਦੋ ਸੂਟ ਬਾਏ ਕਰ ਰਹੇ ਹੋ, ਤੁਹਾਨੂੰ ਇੱਕ ਸੂਟ ਪੈਣ ਵਾਲਾ 525 ਦੇ ਵਿੱਚ। ਜੇਕਰ ਤੁਸੀਂ ਇੱਕ ਸੂਟ ਬਾਏ ਕਰਨਾ ਤਾਂ ਤੁਹਾਨੂੰ 550 ਵਿੱਚ ਪੈਣ ਵਾਲਾ। ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆਊਗਾ ਜੀ, ਇਹ ਵੀ ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਤੇ ਕਲਰ ਵੀ ਬੜਾ ਪਿਆਰਾ ਜਿਹਾ। SAHIBAਬ੍ਰਾਂਡ ਦਾ ਰਹਿਣ ਵਾਲਾ ਪਿਓਰ ਕਾਟਨ ਸਟੱਫ ਹੈ ਜੀ, ਬਿਲਕੁਲ ਪਿਓਰ ਕਾਟਨ ਸਟੱਫ, ਕਿਸੇ ਤਰ੍ਹਾਂ ਦਾ ਕੋਈ ਮਿਕਸ ਨਹੀਂ ਹੈ, ਬਿਲਕੁਲ ਪਿਓਰ ਕਾਟਨ ਸਟੱਫ ਹੈ। ਸਾਰੇ ਸੂਟ ਬੜੇ ਬ੍ਰਾਂਡਡ ਜਿਹੇ ਰਹਿਣ ਵਾਲੇ ਆ ਜੀ। ਪ੍ਰਿੰਸਸ ਦੇ ਵਿੱਚ ਵੀ ਲੈ ਕੇ ਆਏ ਆ ਤੇ SAHIBAਬ੍ਰਾਂਡ ਦੇ ਵਿੱਚ ਵੀ ਲੈ ਕੇ ਆਏ ਆ। ਠੀਕ ਹੈ ਜੀ, ਇਹ ਵਾਲੀ ਤੁਸੀਂ ਸਾਡੇ ਕੋਲੋਂ ਜਿਹੜੀ ਲੈਸ ਆ ਉਹ ਲੈ ਸਕਦੇ ਹੋ। ਕਿਸੇ ਵੀ ਹੋਰ ਡਿਜ਼ਾਈਨ 'ਚ ਵੀ ਤੁਸੀਂ ਸਾਡੇ ਕੋਲੋਂ ਲੈਸ ਜਿਹੜੀ ਹੈ ਬਾਏ ਕਰ ਸਕਦੇ ਹੋ। ਸਭ ਤਰ੍ਹਾਂ ਦੀਆਂ ਜਿਹੜੀ ਸਾਡੇ ਕੋਲ ਲੈਸਾਂ ਉਹ ਅਵੇਲੇਬਲ ਹੈ ਜੀ। ਠੀਕ ਹੈ ਜੀ, ਅਗਲਾ ਤੁਹਾਨੂੰ ਪ੍ਰਿੰਟ ਦਿਖਾਉਣ ਲੱਗੇ ਹਾਂ SAHIBAਬ੍ਰਾਂਡ ਦੇ ਵਿੱਚ ਆਲ ਓਵਰ ਸੂਟ ਦੇ ਵਿੱਚ। ਸਾਰੇ ਪ੍ਰਿੰਟ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ।
ਦੇਖੋ, ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਥੋੜਾ ਜਿਹਾ ਲਾਈਟ ਸ਼ੇਡ ਹੈ, ਠੀਕ ਹੈ ਜੀ। ਇਹ ਸਾਡੇ ਜਿਹੜੀਆਂ ਸਾਡੇ ਮਦਰਸ ਹੈ ਉਹਨਾਂ ਲਈ ਹੈ, ਜੇ ਓਲਡ ਏਜ ਜਿਹੜੇ ਮਦਰਸ ਹੈ ਉਹਨਾਂ ਲਈ ਇਦਾਂ ਦਾ ਕਲਰ ਅਸੀਂ ਲੈ ਕੇ ਆਏ ਹਾਂ ਛੋਟੇ ਪ੍ਰਿੰਟ ਦੇ ਵਿੱਚ। ਕਾਫੀ ਡਿਮਾਂਡ ਸੀ ਛੋਟੇ ਪ੍ਰਿੰਟ ਦੀ, ਅਸੀਂ ਉਹਨਾਂ ਵਾਸਤੇ ਵੀ ਇਹ ਵਾਲਾ ਸੂਟ ਲੈ ਕੇ ਆਏ ਹਾਂ ਜੀ। ਜਿਹੜੇ ਵੀ ਮੇਰੀ ਭੈਣ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰਨਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਇਹਦੇ ਨਾਲ ਵੀ ਤੁਹਾਨੂੰ ਲੈਸ ਦਿਖਾਵਾਂਗੇ, ਠੀਕ ਹੈ ਜੀ। ਜਿਹੜੀ ਵੀ ਮੇਰੀ ਭੈਣ ਕਿਸੇ ਵੀ ਤਰ੍ਹਾਂ ਦੀ ਲੈਸ ਇਹਦੇ ਨਾਲ ਲੈਣਾ ਚਾਹੁੰਦੀ ਹੈ ਤਾਂ ਅਸੀਂ ਲੈਸ ਵੀ ਅਵੇਲੇਬਲ ਹੈ ਸਾਡੇ ਕੋਲ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਛੋਟੇ ਛੋਟੇ ਪ੍ਰਿੰਟ ਦਾ ਸੂਟ ਰਹਿਣ ਵਾਲਾ ਹੈ। ਜੇਕਰ ਤੁਸੀਂ ਇੱਕ ਸੂਟ ਬਾਏ ਕਰ ਰਹੇ ਹੋ 550 ਵਿੱਚ ਤੁਹਾਨੂੰ ਪੈਣ ਵਾਲਾ, ਜੇਕਰ ਤੁਸੀਂ ਦੋ ਸੂਟ ਬਾਏ ਕਰ ਰਹੇ ਹੋ ਤਾਂ ਤੁਹਾਨੂੰ ਸੂਟ 525 ਦੇ ਵਿੱਚ ਪੈਣ ਵਾਲਾ। ਅਸੀਂ ਤੁਹਾਡਾ ਆਫਰ ਲੈ ਕੇ ਆਏ ਹਾਂ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਛੋਟੀ ਬੂਟੀ ਦਾ ਪ੍ਰਿੰਟ ਰਹਿਣ ਵਾਲਾ, ਬੜਾ ਪਿਆਰਾ ਜਿਹਾ ਕਲਰ ਹੈ, ਠੀਕ ਹੈ ਜੀ। ਪਿਸਤਾ ਕਲਰ ਹੈ, ਕਾਫੀ ਡਿਮਾਂਡ ਹੈ ਪਿਸਤਾ ਕਲਰ ਦੀ ਵੀ, ਕਿਉਂਕਿ ਜਿਹੜਾ ਅਸੀਂ ਸੂਟ ਵੇਅਰ ਕਰਦੇ ਹਾਂ ਪਿਸਤਾ ਕਲਰ ਦਾ, ਉਹ ਪਾਇਆ ਹੋਇਆ ਵੀ ਬੜਾ ਪਿਆਰਾ ਲੱਗਦਾ, ਠੀਕ ਹੈ ਜੀ। ਇਹਦੇ ਨਾਲ ਵੀ ਸਾਡੇ ਕੋਲੇ ਲੈਸਾਂ ਜਿਹੜੀਆਂ ਅਵੇਲੇਬਲ ਹੈ। ਦੇਖੋ, ਤੁਸੀਂ ਐਦਾਂ ਦੀ ਲੈਸ ਲਗਾ ਕੇ ਸੂਟ ਨੂੰ ਕਿਸੇ ਵੀ ਤਰ੍ਹਾਂ ਦੀ ਗ੍ਰੇਸ ਦੇ ਸਕਦੇ ਹੋ। ਬੜੇ ਪਿਆਰਾ ਜਿਹਾ ਸੂਟ ਰਹਿਣ ਵਾਲਾ, ਪ੍ਰਿੰਟ ਬੜਾ ਪਿਆਰਾ ਜਿਹਾ, ਠੀਕ ਹੈ ਜੀ। ਛੋਟੇ ਛੋਟਾ ਪ੍ਰਿੰਟ ਹੈ। ਸਾਡੇ ਕੋਲ ਤੁਸੀਂ ਲੈਸ ਲੈ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਮੈਚਿੰਗ ਲੈਸ ਲੈ ਸਕਦੇ ਹੋ ਸਾਡੇ ਕੋਲੋਂ, ਠੀਕ ਹੈ ਜੀ। ਔਰਗੈਂਜਾ ਤੁਸੀਂ ਕਈ ਕਲਰਾਂ ਦੇ ਵਿੱਚ ਵੀ ਸਾਡੇ ਕੋਲੋਂ ਲੈਸ ਲੈ ਸਕਦੇ ਹੋ। ਔਰਗੈਂਜਾ ਦੇ ਵਿੱਚ ਦੇਖ ਸਕਦੇ ਹੋ, ਆਲ ਓਵਰ ਸੂਟ ਰਹਿਣ ਵਾਲਾ ਜੀ, SAHIBAਬ੍ਰਾਂਡ ਦਾ, ਠੀਕ ਹੈ ਜੀ। ਪ੍ਰਾਈਸ ਰਹਿਣ ਵਾਲਾ ਹੈ 550। ਜੇਕਰ ਦੋ ਸੂਟ ਬਾਏ ਕਰ ਰਹੇ ਹੋ ਤਾਂ ਤੁਹਾਨੂੰ 525 ਦੇ ਵਿੱਚ ਇਹ ਵਾਲਾ ਸੂਟ ਪੈਣ ਵਾਲਾ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਬਾਕੀ ਅਸੀਂ ਕਲਰ ਲਾਈਟ ਹੈ, ਪਰ ਅਸੀਂ ਜੇਕਰ ਅਸੀਂ ਇੱਦਾਂ ਦੀ ਲੈਸ ਲਗਾਵਾਂਗੇ ਦੇਖਾਂ ਸੂਟ ਦੇ ਉੱਪਰ ਤੇ ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਕਰ ਸਕਦੇ ਹਾਂ। ਡਿਜ਼ਾਈਨਿੰਗ ਕਰਕੇ ਅਸੀਂ ਆਪਣੇ ਸੂਟ ਨੂੰ ਵੇਅਰ ਕਰ ਸਕਦੇ ਹਾਂ। ਬਹੁਤ ਪਿਆਰਾ ਡਿਜ਼ਾਈਨ ਬਣਨ ਵਾਲਾ ਇੱਦਾਂ ਦੀਆਂ ਲੈਸਾਂ ਦੇ ਨਾਲ, ਠੀਕ ਹੈ ਜੀ। ਪ੍ਰਿੰਟ ਚੈੱਕ ਕਰੋ, ਛੋਟੀ ਬੂਟੀ ਦਾ ਪ੍ਰਿੰਟ ਹੈ, ਪਿਓਰ ਕਾਟਨ ਸਟੱਫ ਹੈ, SAHIBAਬ੍ਰਾਂਡ ਰਹਿਣ ਵਾਲਾ, ਠੀਕ ਹੈ ਜੀ। ਪ੍ਰਿੰਟ ਬੜਾ ਪਿਆਰਾ ਜਿਹਾ, ਕਲਰ ਵੀ ਬੜਾ ਲਾਈਟ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, SAHIBAਬ੍ਰਾਂਡ ਦਾ ਰਹਿਣ ਵਾਲਾ ਹੈ, ਠੀਕ ਹੈ ਜੀ। ਬ੍ਰਾਂਡ ਰਹੂਗਾ SAHIBA। ਸਿਰਫ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ 550 ਦੇ ਵਿੱਚ। ਜੇਕਰ ਤੁਸੀਂ ਦੋ ਸੂਟ ਬਾਏ ਕਰ ਰਹੇ ਹੋ ਤਾਂ ਤੁਹਾਨੂੰ 525 ਦੇ ਵਿੱਚ SAHIBAਬ੍ਰਾਂਡ ਦਾ ਆਲ ਓਵਰ ਸੂਟ ਪੈਣ ਵਾਲਾ ਜੀ, ਠੀਕ ਹੈ ਜੀ। ਬਾਕੀ ਤੁਸੀਂ ਇਹਦੇ ਨਾਲ ਲੈਸਾਂ ਲਗਾ ਕੇ ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਕਰ ਸਕਦੇ ਹੋ ਸੂਟ ਦੀ। ਕਾਫੀ ਤਰ੍ਹਾਂ ਦੀਆਂ ਸਾਡੇ ਕੋਲ ਜਿਹੜੀ ਲੈਸਸ ਅਵੇਲੇਬਲ ਹੈ।
ਕਿਸੇ ਵੀ ਤਰ੍ਹਾਂ ਦੀ ਜਿਹੜੀ ਤੁਸੀਂ ਲੈਸ ਆ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਵੀ। ਠੀਕ ਹੈ ਜੀ, ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਕਰ ਸਕਦੇ ਹੋ ਸੂਟ ਉੱਪਰ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਕਲਰ ਚੈੱਕ ਕਰੋ, ਨੇਵੀ ਬਲੂ ਕਲਰ ਰਹਿਣ ਵਾਲਾ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਅਗਲਾ ਪ੍ਰਿੰਟ ਦਿਖਾਉਣ ਲੱਗੇ ਤੁਹਾਨੂੰ। ਦੇਖੋ ਜੀ, ਵਾਈਨ ਸ਼ੇਡ ਦੇ ਵਿੱਚ ਹੈ, ਛੋਟੀ ਬੂਟੀ ਦਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਆਲ ਓਵਰ ਸੂਟ ਰਹੂਗਾ SAHIBAਬ੍ਰਾਂਡ ਦਾ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਇਹ ਵਾਲੀ ਅਸੀਂ ਨਾਲ ਲੈਸ ਲਗਾਈ ਹੈ, ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਕਰ ਸਕਦੇ ਹੋ ਤੁਸੀਂ ਲੈਸ ਲਗਾ ਕੇ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਦੇਖੋ, ਇਹ ਵਾਲੀ ਲੈਸ ਵੀ ਤੁਸੀਂ ਲਗਾ ਸਕਦੇ ਹੋ। ਕਾਫੀ ਤਰ੍ਹਾਂ ਦੀ ਡਿਜ਼ਾਈਨਿੰਗ ਸਾਡੇ ਕੋਲੇ ਅਵੇਲੇਬਲ ਹੈ ਲੈਸਾਂ ਦੀ ਵੀ। ਠੀਕ ਹੈ ਜੀ, ਜੇਕਰ ਤੁਸੀਂ ਸੈਂਟਰ ਕੱਟ ਪਾ ਕੇ ਲੈਸ ਲੈਣਾ ਚਾਹੁੰਦੇ ਹੋ, ਸੈਂਟਰ ਕੱਟ ਵਾਲੀ ਤੁਹਾਨੂੰ ਲੈਸ ਵੀ ਮਿਲ ਸਕਦੀ ਹੈ ਜੀ। ਅਸੀਂ ਤੁਹਾਨੂੰ ਜ਼ਿਆਦਾ ਜਿਹੜੀਆਂ ਲੈਸਾਂ ਨਹੀਂ ਦਿਖਾ ਸਕਦੇ, ਪਰ ਅਸੀਂ ਤੁਹਾਨੂੰ ਸ਼ੋਅ ਕਰ ਰਹੇ ਹਾਂ ਵੀ ਸਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਲੈਸ ਆ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਜੀ। ਆਲ ਓਵਰ ਸੂਟ ਰਹਿਣ ਵਾਲਾ ਹੈ। ਬਾਕੀ ਡਿਜ਼ਾਈਨਿੰਗ ਕਰਕੇ ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ, ਕਲਰ ਵੀ ਬੜਾ ਪਿਆਰਾ ਵਾਈਨ ਕਲਰ ਹੈ ਜੀ। ਇਹ ਵਾਲੀ ਲੈਸ ਵੀ ਤੁਸੀਂ ਲਗਾ ਸਕਦੇ ਹੋ। ਇਸ ਤੋਂ ਅੱਗੇ ਸੂਟ ਰਹਿਣ ਵਾਲੇ ਆ ਪ੍ਰਿੰਸਸ ਕਲੈਕਸ਼ਨ ਦੇ, ਮੈਚਿੰਗ ਸੂਟ ਰਹਿਣਗੇ ਜੀ। ਪ੍ਰਿੰਸਸ ਕਲੈਕਸ਼ਨ ਦੇ ਮੈਚਿੰਗ ਸੂਟ ਰਹਿਣਗੇ, ਬੜੇ ਪਿਆਰੇ ਜਿਹੇ ਰਹਿਣ ਵਾਲੇ ਪ੍ਰਿੰਟ। ਫਸਟ ਪ੍ਰਿੰਟ ਚੈੱਕ ਕਰੋ, ਦੇਖੋ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਬਾਟਮ ਅਸੀਂ ਲੈ ਕੇ ਆਏ ਹਾਂ ਸੈਲਫ ਪ੍ਰਿੰਟ ਦੇ ਵਿੱਚ, ਮੈਚਿੰਗ ਬਾਟਮ ਰਹੂਗੀ ਇਹਦੇ ਨਾਲ। ਦੇਖੋ ਜੀ, ਸੈਲਫ ਪ੍ਰਿੰਟ ਦੇ ਵਿੱਚ ਮੈਚਿੰਗ ਬਾਟਮ ਰਹਿਣ ਵਾਲੀ ਹੈ। ਇਹ ਵਾਲੀ ਰਹਿਣ ਵਾਲੀ ਨਾਲ ਬਾਟਮ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ। ਮੈਚਿੰਗ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਸਿਰਫ 575 ਰੁਪਏ। ਠੀਕ ਹੈ ਜੀ, 575 ਦੇ ਵਿੱਚ ਤੁਹਾਨੂੰ ਮੈਚਿੰਗ ਸੂਟ ਦੇ ਰਹੇ ਹਾਂ ਜੀ ਅਸੀਂ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਬਾਕੀ ਇਹਦੇ ਨਾਲ ਤੁਸੀਂ ਲੈਸਾਂ ਲਗਾ ਕੇ ਨਾ ਗ੍ਰੇਸ ਦੇ ਸਕਦੇ ਹੋ ਸੂਟ ਨੂੰ, ਕਿਸੇ ਵੀ ਤਰ੍ਹਾਂ ਦੀ ਲੈਸ ਜਿਹੜੀ ਸਾਡੇ ਕੋਲ ਲੈ ਸਕਦੇ ਹੋ। ਠੀਕ ਹੈ ਜੀ, ਤੁਹਾਨੂੰ ਅਸੀਂ ਲੈਸਸ ਦਿਖਾ ਰਹੇ ਹਾਂ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ।
ਠੀਕ ਹੈ ਜੀ, ਕਈ ਤਰ੍ਹਾਂ ਦੀਆਂ ਲੈਸਾਂ ਜਿਹੜੀ ਸਾਡੇ ਕੋਲ ਅਵੇਲੇਬਲ ਹੈ, ਕਿਸੇ ਵੀ ਤਰ੍ਹਾਂ ਦੀ ਜਿਹੜੀ ਸਾਡੇ ਕੋਲ ਲੈਸ ਤੁਸੀਂ ਬਾਈ ਕਰ ਸਕਦੇ ਹੋ। ਪ੍ਰਿੰਟ ਚੈੱਕ ਕਰੀ ਚੱਲੋ ਤੇ ਕਲਰ ਚੈੱਕ ਕਰੀ ਚੱਲੋ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਮੈਚਿੰਗ ਸੂਟ 575 ਦੇ ਵਿੱਚ ਸਾਡੇ ਕੋਲ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਗ੍ਰੇ ਸ਼ੇਡ ਆ ਜੀ। ਪ੍ਰਿੰਟ ਦੇਖੋ ਬੜਾ ਪਿਆਰਾ ਜਿਹਾ ਮੈਚਿੰਗ ਰਹਿਣ ਵਾਲਾ ਸੂਟ। ਠੀਕ ਹੈ ਜੀ, ਸੈਲਫ ਪ੍ਰਿੰਟ ਦੀ ਰਹਿਣ ਵਾਲੀ ਹੈ ਮੈਚਿੰਗ ਬਾਟਮ। ਤੁਹਾਨੂੰ ਮੈਚਿੰਗ ਬਾਟਮ ਦਿਖਾਉਣ ਲੱਗੀ ਹਾਂ ਇਹਦੇ ਨਾਲ। ਇਹ ਵਾਲੀ ਰਹੂਗੀ ਮੈਚਿੰਗ ਬਾਟਮ। ਪ੍ਰਿੰਟ ਵੇਖੋ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਜੋ ਪ੍ਰਿੰਟ ਸ਼ਰਟ ਵਿੱਚ ਬਣਿਆ ਉਹੀ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਦੇ ਵਿੱਚ ਬਣਿਆ ਹੋਇਆ। ਪ੍ਰਿੰਸਸ ਕਲੈਕਸ਼ਨ ਹੈ, ਬੜੇ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੈ ਜੀ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਤੁਹਾਨੂੰ ਇਹਦੇ ਵਿੱਚ ਇੱਕ ਕਲਰ ਹੋਰ ਅਵੇਲੇਬਲ ਹੈ ਸਾਡੇ ਕੋਲ। ਕਈ ਮੇਰੀ ਭੈਣਾਂ ਨੂੰ ਡਾਰਕ ਸ਼ੇਡ ਪਸੰਦ ਹੁੰਦਾ, ਸਾਡੇ ਕੋਲ ਡਾਰਕ ਸ਼ੇਡ ਦੇ ਵਿੱਚ ਵੀ ਇਹ ਵਾਲੇ ਸੂਟ ਆਉਣ ਵਾਲਾ ਜੀ। ਦੇਖੋ, ਇੱਕ ਇਹ ਵਾਲਾ ਪ੍ਰਿੰਟ ਦੇ ਵਿੱਚ ਇਹ ਵਾਲਾ ਕਲਰ ਮਿਲੂਗਾ, ਥੋੜਾ ਡਾਰਕ ਸ਼ੇਡ ਹੈ ਪਰ ਕਲਰ ਬੜਾ ਪਿਆਰਾ, ਪ੍ਰਿੰਟ ਬੜਾ ਪਿਆਰਾ, ਦੇਖ ਸਕਦੇ ਹੋ। ਥੋੜਾ ਜਿਹਾ ਕੈਮਰੇ ਵਿੱਚ ਜ਼ਿਆਦਾ ਬਰਾਈਟ ਆ ਰਿਹਾ, ਪਰ ਇਸ ਤਰ੍ਹਾਂ ਦਾ ਜ਼ਿਆਦਾ ਬਰਾਈਟ ਨਹੀਂ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਜਿਹੜੇ ਵੀ ਸੂਟ ਤੁਹਾਨੂੰ ਪਸੰਦ ਹੈ ਬਾਈ ਕਰ ਸਕਦੇ ਹੋ ਜੀ। ਅਗਲਾ ਸੂਟ ਰਹਿਣ ਵਾਲਾ ਹੈ ਤੁਹਾਨੂੰ ਬਲੈਕ ਦੇ ਵਿੱਚ ਮਿਲਣ ਵਾਲਾ ਪ੍ਰਿੰਟ।
Navy blue.
ਇਹ ਬਲੈਕ ਹੈ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਇਹਦੇ ਨਾਲ ਮੈਚਿੰਗ ਬਾਟਮ ਮਿਲੂਗੀ। ਮੈਚਿੰਗ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇਹ ਵਾਲੀ ਮੈਚਿੰਗ ਬਾਟਮ ਰਹਿਣ ਵਾਲੀ ਹੈ ਸੈਲਫ ਪ੍ਰਿੰਟ ਦੇ ਵਿੱਚ। ਠੀਕ ਹੈ ਜੀ, 575 ਦੇ ਵਿੱਚ ਤੁਸੀਂ ਸਾਡੇ ਕੋਲੋਂ ਮੈਚਿੰਗ ਸੂਟ ਲੈ ਸਕਦੇ ਹੋ, ਬਾਈ ਕਰ ਸਕਦੇ ਹੋ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਨੇਵੀ ਬਲੂ ਕਲਰ ਹੈ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹਦੇ ਨਾਲ ਤੁਹਾਨੂੰ ਨੇਵੀ ਬਲੂ ਕਲਰ ਦੀ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਮਿਲਣ ਵਾਲੀ ਹੈ। ਸਾਰੇ ਪ੍ਰਿੰਟ ਹੀ ਬੜੇ ਪਿਆਰੇ ਜਿਹੇ ਡਿਜ਼ਾਈਨਰ ਜਿਹੇ ਰਹਿਣ ਵਾਲੇ ਆ। ਸਿਰਫ ਪ੍ਰਾਈਸ ਦੇ ਰਹੇ ਹਾਂ ਤੁਹਾਨੂੰ ਆਫਰ ਦੇ ਵਿੱਚ 575 ਦੇ ਵਿੱਚ ਤੁਹਾਨੂੰ ਮੈਚਿੰਗ ਸੂਟ ਮਿਲ ਰਿਹਾ। ਤੁਸੀਂ ਪਹਿਲਾਂ ਇਹ ਵਾਲੇ ਸੂਟ 700, 750 ਵਿੱਚ ਬਾਏ ਕੀਤੇ ਹੋਣਗੇ, ਹੁਣ ਤੁਹਾਨੂੰ ਸਿਰਫ ਆਫਰ ਦੇ ਵਿੱਚ ਇਹ ਵਾਲੇ ਸੂਟ ਮਿਲ ਰਹੇ ਆ 575 ਦੇ ਵਿੱਚ ਮੈਚਿੰਗ ਸੂਟ, ਪ੍ਰਿੰਸਸ ਕਲੈਕਸ਼ਨ, ਬੜੇ ਪਿਆਰੇ ਜਿਹੇ ਡਿਜ਼ਾਈਨਰ ਜਿਹੇ ਪ੍ਰਿੰਟ ਰਹਿਣ ਵਾਲੇ ਆ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਰੈਸਟ ਕਲਰ ਦਾ ਬੇਸ ਹੈ ਤੇ ਰੈਸਟ ਕਲਰ ਦੀ ਨਾਲ ਬਾਟਮ ਆਉਣ ਵਾਲੀ ਹੈ ਜੀ।
ਨਿਊ ਜਿਹੀ ਡਿਜ਼ਾਈਨਿੰਗ ਹੈ, ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਦੇਖੋ, ਇਹ ਵਾਲੀ ਰੈਸਟ ਕਲਰ ਦੀ ਸੈਲਫ ਪ੍ਰਿੰਟ ਦੇ ਵਿੱਚ ਆਉਣ ਵਾਲੀ ਹੈ ਬਾਟਮ। ਪਿਓਰ ਕਾਟਨ ਸਟੱਫ ਹੈ, ਪ੍ਰਿੰਸਸ ਕਲੈਕਸ਼ਨ, ਬ੍ਰਾਂਡਡ ਸੂਟ ਰਹਿਣ ਵਾਲਾ ਹੈ। ਸਿਰਫ ਆਫਰ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ 575 ਦੇ ਵਿੱਚ। ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਇਹਦੇ ਵਿੱਚ ਸਾਡੇ ਕੋਲ ਇੱਕ ਕਲਰ ਹੋਰ ਅਵੇਲੇਬਲ ਹੈ। ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਆਉਣ ਵਾਲਾ ਹੈ। ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲਣ ਵਾਲਾ ਜੀ। ਪ੍ਰਿੰਟ ਵੀ ਬੜਾ ਪਿਆਰਾ ਤੇ ਕਲਰ ਵੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਹੈ। ਰੈਸਟ ਕਲਰ ਮਿਲੂਗਾ, ਇੱਕ ਇਹ ਵਾਲਾ ਕਲਰ ਮਿਲੂਗਾ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੈ, ਸਾਡੇ ਕੋਲੋਂ ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇੱਕ ਸਾਡੇ ਕੋਲ ਇਹ ਵਾਲਾ ਸੂਟ ਇੱਕ ਹੀ ਪੀਸ ਸਾਡੇ ਕੋਲੇ ਬਾਕੀ ਹੈ ਜੀ। ਜਿਹੜੀ ਵੀ ਮੇਰੀ ਭੈਣ ਨੂੰ ਕਿਸੇ ਵੀ ਤਰ੍ਹਾਂ ਦਾ ਸੂਟ ਪਸੰਦ ਹੈ, ਦੇਖੋ, ਇੱਕ ਵਾਰ ਤੁਹਾਨੂੰ ਇਹ ਵਾਲਾ ਪ੍ਰਿੰਟ ਮਿਲਣ ਵਾਲਾ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਸੈਲਫ ਪ੍ਰਿੰਟ ਦੇ ਵਿੱਚ ਮਿਲਣ ਵਾਲੀ ਤੁਹਾਨੂੰ ਬਾਟਮ, ਮੈਚਿੰਗ ਸੂਟ ਰਹਿਣ ਵਾਲਾ। ਪ੍ਰਾਈਸ ਦੇ ਰਹੇ ਹਾਂ ਸਿਰਫ ਤੁਹਾਨੂੰ 575। ਬੜੇ ਪਿਆਰੇ ਜਿਹੇ ਸਾਰੇ ਹੀ ਸੂਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ। ਇਹ ਵਾਲੀ ਰਹਿਣ ਵਾਲੀ ਹੈ ਸ਼ਰਟ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹ ਵਾਲੀ ਰਹਿਣ ਵਾਲੀ ਹੈ ਬਾਟਮ ਸੈਲਫ ਪ੍ਰਿੰਟ ਦੇ ਵਿੱਚ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਸੂਟ ਹੈ ਜੀ। ਇੱਕ ਇਹ ਵਾਲਾ ਪ੍ਰਿੰਟ ਹੈ, ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ। ਦੇਖੋ, ਇਹ ਵਾਲੇ ਪ੍ਰਿੰਟ ਦੀ ਕਾਫੀ ਡਿਮਾਂਡ ਆਈ ਹੈ ਜੀ ਸਾਨੂੰ। ਤੁਹਾਨੂੰ ਇਹ ਵਾਲਾ ਪ੍ਰਿੰਟ ਸ਼ਿਮਰ ਵਿੱਚ ਵੀ ਮਿਲੂਗਾ, ਪ੍ਰਿੰਸਸ ਵਿੱਚ ਵੀ ਮਿਲੂਗਾ, ਰਸ਼ੀਆ ਬ੍ਰਾਂਡ ਵਿੱਚ ਵੀ ਮਿਲੂਗਾ। ਠੀਕ ਹੈ ਜੀ, ਕਲਰ ਥੋੜਾ ਜਿਹਾ ਆ ਰਿਹਾ ਲਾਈਟ, ਠੀਕ ਹੈ ਜੀ, ਪਰ ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੀ ਹੈ ਬਾਟਮ। ਚੈੱਕ ਕਰੋ, ਬੜਾ ਪਿਆਰਾ ਜਿਹਾ ਸੂਟ ਹੈ। 575 ਰੁਪਏ ਤੁਹਾਨੂੰ ਦੇ ਰਹੇ ਹਾਂ ਇਹਦੀ ਸਿਰਫ ਪ੍ਰਾਈਸ। ਠੀਕ ਹੈ ਜੀ, ਇਹ ਵਾਲਾ ਰਹਿਣ ਵਾਲਾ ਇਹਦਾ ਪ੍ਰਿੰਟ ਕਲਰ, ਇਹ ਵਾਲਾ ਕਲਰ ਹੈ ਜੀ, ਬਿਲਕੁਲ ਸੇਮ ਕਲਰ ਆ ਰਿਹਾ ਇੱਦਾਂ ਕੈਮਰੇ 'ਚ ਹੁਣ ਸੇਮ ਕਲਰ ਆ ਰਿਹਾ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਹੈ ਬਾਟਮ, ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਚੈੱਕ ਕਰੋ, ਅਗਲਾ ਪ੍ਰਿੰਟ ਚੈੱਕ ਕਰੋ ਜੀ। ਟੈਬੀ ਕਾਟਨ ਦੇ ਵਿੱਚ ਰਹਿਣ ਵਾਲਾ ਪ੍ਰਿੰਟ ਦੇਖੋ, ਯੂਨੀਕ ਜਿਹਾ ਪ੍ਰਿੰਟ ਹੈ। ਐਦਾਂ ਦੀ ਪ੍ਰਿੰਟ ਦੀ ਕਾਫੀ ਡਿਮਾਂਡ ਹੁੰਦੀ ਹੈ, ਅਲੱਗ ਜਿਹਾ ਪ੍ਰਿੰਟ ਰਹਿਣ ਵਾਲਾ ਹੁੰਦਾ। ਸੈਲਫ ਪ੍ਰਿੰਟ ਦੇ ਵਿੱਚ ਮਿਲਣ ਵਾਲੇ ਤੁਹਾਨੂੰ ਇਹ ਨਾਲ ਬਾਟਮ, ਠੀਕ ਹੈ ਜੀ, ਸੈਲਫ ਪ੍ਰਿੰਟ ਦੇ ਵਿੱਚ ਮਿਲਣ ਵਾਲੀ ਹੈ ਬਾਟਮ। ਬੜਾ ਪਿਆਰਾ ਜਿਹਾ ਪੀਸ ਹੈ, ਕਲਰ ਬੜਾ ਪਿਆਰਾ, ਠੀਕ ਹੈ, ਡਿਜ਼ਾਈਨਿੰਗ ਵੀ ਡਿਫਰੈਂਟ ਜਿਹੀ ਹੈ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਦੇਖੋ, ਇਹ ਵਾਲੀ ਰਹਿਣ ਵਾਲੀ ਇਹਨਾਂ ਨਾਲ ਸੈਲਫ ਪ੍ਰਿੰਟ ਦੇ ਵਿੱਚ ਬਾਟਮ, ਇਹ ਵਾਲੀ ਰਹਿਣ ਵਾਲੀ ਹੈ ਸ਼ਰਟ, ਟੈਬੀ ਕਾਟਨ ਹੈ ਜੀ। ਸਿਰਫ ਪ੍ਰਾਈਸ ਦੇ ਰਹੇ ਹਾਂ ਸੇਮ 575 ਰੁਪਏ ਜੀ। ਅਗਲਾ ਪ੍ਰਿੰਟ ਚੈੱਕ ਕਰੋ ਜੀ। ਦੇਖੋ, ਇਹ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਇਹਦੇ ਨਾਲ ਤੁਹਾਨੂੰ ਸੈਲਫ ਪ੍ਰਿੰਟ ਦੀ ਬਾਟਮ ਮਿਲੂਗੀ, ਸੈਲਫ ਪ੍ਰਿੰਟ ਦੀ ਬਾਟਮ ਮਿਲਣ ਵਾਲੀ ਹੈ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਹੈ ਬਾਟਮ। ਦੇਖੋ, ਕਿੰਨਾ ਪਿਆਰਾ ਸੂਟ ਰੈਡੀ ਹੋਣਾ ਬਣ ਕੇ। ਐਦਾਂ ਦੀਆਂ ਮੈਚ ਜਿਹੜੀਆਂ ਮੈਚ ਵਾਲੀਆਂ ਲੈਸਾਂ ਲਗਾ ਕੇ ਹੋਰ ਵੀ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ ਜੀ। ਲੈਸਾਂ ਸਾਡੇ ਕੋਲੇ ਕਾਫੀ ਅਵੇਲੇਬਲ ਹੈ, ਪਰ ਤੁਹਾਨੂੰ ਅਸੀਂ ਸਾਰੇ ਤਰ੍ਹਾਂ ਦੇ ਕਲਰ ਡਿਜ਼ਾਈਨਿੰਗ ਨਹੀਂ ਦਿਖਾ ਸਕਦੇ ਜੀ। ਕਿਸੇ ਵੀ ਤਰ੍ਹਾਂ ਦੀ ਡਿਜ਼ਾਈਨਿੰਗ ਤੁਸੀਂ ਲੈ ਸਕਦੇ ਹੋ। ਕਲਰ ਚੈੱਕ ਕਰੀ ਚਲੋ, ਪ੍ਰਿੰਟ ਚੈੱਕ ਕਰੀ ਚਲੋ, ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਪ੍ਰਿੰਟ। ਐਦਾਂ ਦੀ ਸੈਂਟਰ ਕੱਟ ਵਾਲੀ ਲੈਸ ਵੀ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਸੈਂਟਰ ਕੱਟ ਲੈਸ ਆ, ਉਹ ਵੀ ਸਾਡੇ ਕੋਲ ਤੁਸੀਂ ਲੈ ਸਕਦੇ ਹੋ ਜੀ। ਠੀਕ ਹੈ ਜੀ, ਬੜਾ ਸੋਹਣਾ ਜਿਹਾ ਸੂਟ ਰੈਡੀ ਹੋਣਾ ਬਣ ਕੇ, ਪ੍ਰਿੰਟ ਵੀ ਬੜਾ ਪਿਆਰਾ ਜਿਹਾ। ਅਗਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਅਗਲਾ ਵੀ ਪ੍ਰਿੰਟ ਰਹਿਣ ਵਾਲਾ। ਇੱਕ ਇਹ ਵਾਲਾ ਪ੍ਰਿੰਟ ਮਿਲੂਗਾ ਜੀ ਤੁਹਾਨੂੰ। ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ। ਇਹਦੇ ਨਾਲ ਵੀ ਤੁਹਾਨੂੰ ਸੇਮ ਮੈਚਿੰਗ ਬਾਟਮ ਮਿਲਣ ਵਾਲੀ ਹੈ। ਸੀ ਗ੍ਰੀਨ ਦੇ ਵਿੱਚ ਮੈਚਿੰਗ ਬਾਟਮ ਮਿਲਣ ਵਾਲੀ ਹੈ। 575 ਰੁਪਏ ਤੁਹਾਨੂੰ ਦੇ ਰਹੇ ਹਾਂ ਸਿਰਫ ਇਹਦੀ ਪ੍ਰਾਈਸ। ਦੇਖੋ, 575 ਦੇ ਵਿੱਚ ਤੁਹਾਨੂੰ ਅਸੀਂ ਮੈਚਿੰਗ ਸੂਟ ਦੇ ਰਹੇ ਹਾਂ। 750 ਵਾਲਾ ਸੂਟ ਤੁਹਾਨੂੰ ਦੇ ਰਹੇ ਹਾਂ ਅਸੀਂ ਸਿਰਫ 575 ਦੇ ਵਿੱਚ, ਆਫਰ ਦੇ ਵਿੱਚ। ਠੀਕ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਮੇਰੀਆਂ ਭੈਣਾਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੀਆਂ। ਇਸ ਤੋਂ ਬਾਅਦ ਅਸੀਂ ਕਾਟਨ ਸਟੱਫ ਦੇ ਸੂਟ ਨਹੀਂ ਲੈ ਕੇ ਆਵਾਂਗੇ, ਕਿਉਂਕਿ ਸੀਜ਼ਨ ਆਫ ਹੋ ਰਿਹਾ ਜੀ। ਠੀਕ ਹੈ ਜੀ, ਇਹ ਸਾਡੇ ਲਾਸਟ ਸੂਟ ਹੈ। ਜਿਹੜੀ ਵੀ ਮੇਰੀ ਭੈਣ ਨੂੰ ਕਿਸੇ ਵੀ ਤਰ੍ਹਾਂ ਦਾ ਸੂਟ ਪਸੰਦ ਹੈ ਕਾਟਨ ਸਟੱਫ ਦੇ ਵਿੱਚ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਅਗਲਾ ਪ੍ਰਿੰਟ ਚੈੱਕ ਕਰੋ, ਮਾਊਸ ਕਲਰ ਹੈ ਜੀ। ਪ੍ਰਿੰਟਿੰਗ ਬੜੀ ਪਿਆਰੀ ਹੈ, ਕਲਰ ਬੜਾ ਪਿਆਰਾ ਹੈ, ਨਿਊ ਜਿਹੀ ਸ਼ੇਡ ਹੈ। ਦੇਖੋ, ਇਹ ਵਾਲਾ ਤੁਹਾਨੂੰ ਮਾਊਸ ਕਲਰ ਮਿਲਣ ਵਾਲਾ, ਇਹਦੇ ਨਾਲ ਵੀ ਸੈਲਫ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ।
ਸੈਲਫ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਦੇਖੋ, ਇਹ ਰਹੂਗੀ ਇਹਦੇ ਨਾਲ ਬਾਟਮ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ। ਡਿਜ਼ਾਈਨਿੰਗ ਦੇਖੋ ਕਿੰਨੀ ਪਿਆਰੀ ਹੈ ਜੀ। ਠੀਕ ਹੈ ਜੀ, ਇਹ ਵਾਲਾ ਕਲਰ ਹੈ ਜੀ, ਸੇਮ ਕਲਰ ਇਹ ਵਾਲਾ ਹੈ ਜੀ। ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਦਿਖਾਉਣ ਲੱਗੀ ਹਾਂ, ਇੱਕ ਦੋ ਪ੍ਰਿੰਟ ਸਾਡੇ ਕੋਲ ਬਾਕੀ ਬਚੇ ਆ। ਇੱਕ ਇਹ ਵਾਲਾ ਪ੍ਰਿੰਟ ਮਿਲੂਗਾ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਾਫੀ ਡਿਮਾਂਡ ਰਹੀ ਹੈ ਇਸ ਪ੍ਰਿੰਟ ਦੀ। ਮੈਚਿੰਗ ਸੈਲਫ ਪ੍ਰਿੰਟ ਦੀ ਮਿਲੂਗੀ ਬਾਟਮ, ਐਦਾਂ ਦੀ ਲੈਸ ਲਗਾ ਕੇ ਸੂਟ ਦੀ ਕਰ ਸਕਦੇ ਹੋ ਤੁਸੀਂ ਡਿਜ਼ਾਈਨਿੰਗ। ਇਹਦੇ ਨਾਲ ਤੁਹਾਨੂੰ ਮਿਲਣ ਵਾਲੀ ਹੈ ਸੈਲਫ ਪ੍ਰਿੰਟ ਦੇ ਵਿੱਚ ਬਾਟਮ। ਠੀਕ ਹੈ ਜੀ, ਇਹ ਵਾਲੀ ਸੈਲਫ ਪ੍ਰਿੰਟ ਦੇ ਵਿੱਚ ਬਾਟਮ ਆਉਣ ਵਾਲੀ ਹੈ। ਡਿਜ਼ਾਈਨਿੰਗ ਦੇਖੋ, ਕਲਰ ਦੇਖੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ। ਠੀਕ ਹੈ ਜੀ, ਇਹ ਵਾਲੀ ਡਿਜ਼ਾਈਨਿੰਗ ਹੈ ਸ਼ਰਟ ਦੀ, ਇਹ ਵਾਲੀ ਡਿਜ਼ਾਈਨਿੰਗ ਆਊਗੀ ਬਾਟਮ ਦੀ। ਇਹ ਨੇਵੀ ਬਲੂ ਕਲਰ ਸੀ, ਇੱਕ ਤੁਹਾਨੂੰ ਬਲੈਕ ਕਲਰ 'ਚ ਮਿਲੂਗਾ ਜੀ। ਠੀਕ ਹੈ, ਇਹ ਬਲੈਕ ਕਲਰ 'ਚ ਆਉਣ ਵਾਲਾ। ਇਹ ਨੇਵੀ ਬਲੂ ਕਲਰ ਸੀ, ਇਹ ਬਲੈਕ ਕਲਰ ਹੈ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਰਹਿਣ ਵਾਲੀ ਸੈਲਫ ਪ੍ਰਿੰਟ ਦੀ ਬਾਟਮ। ਦੇਖੋ ਜੀ, ਐਦਾਂ ਦਾ ਪ੍ਰਿੰਟ ਹੈ ਜੀ ਇਹਦਾ। ਠੀਕ ਹੈ ਜੀ, ਇਹ ਸੀ ਸਾਡੇ ਅੱਜ ਦੇ ਜਿਹੜੇ ਸੂਟ ਮੈਚਿੰਗ ਪ੍ਰਿੰਸਸ ਕਲੈਕਸ਼ਨ ਦੇ ਵਿੱਚ ਤੇ SAHIBAਬ੍ਰਾਂਡ ਦੇ ਵਿੱਚ। ਇਹਨਾਂ ਵਿੱਚ ਤੁਹਾਨੂੰ ਕੋਈ ਵੀ ਜਿਹੜਾ ਸੂਟ ਪਸੰਦ ਆਉਂਦਾ, ਸਾਡੇ ਕੋਲ ਤੁਸੀਂ ਸਕਰੀਨਸ਼ਾਟ ਲੈ ਕੇ ਤੁਹਾਨੂੰ ਸਕਰੀਨ ਦੇ ਉੱਪਰ ਜਿਹੜਾ ਨੰਬਰ ਹੈ ਮੈਂਸ਼ਨ ਕੀਤਾ ਗਿਆ, ਸਾਨੂੰ ਮੈਸੇਜ ਕਰੋ, WhatsApp ਕਾਲ ਕਰੋ ਤੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਸਾਰੇ ਸੂਟ ਰਹਿਣ ਵਾਲੇ ਆਫਰ ਦੇ ਵਿੱਚ। ਇਸ ਤੋਂ ਅੱਗੇ ਸਾਡੇ ਕੋਲ ਜਿਹੜੇ ਸੀਜ਼ਨ ਆਫ ਹੋ ਰਿਹਾ, ਕੋਈ ਕਿਸੇ ਵੀ ਤਰ੍ਹਾਂ ਦਾ ਕਾਟਨ ਸਟੱਫ ਬਸ ਅਸੀਂ ਦੁਬਾਰਾ ਨਹੀਂ ਲੈ ਕੇ ਆਵਾਂਗੇ ਜੀ। ਬੜੇ ਪਿਆਰੇ ਜਿਹੇ ਸੂਟ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਆਫਰ ਦੇ ਵਿੱਚ ਰੱਖੇ ਅਸੀਂ ਸੂਟ। ਠੀਕ ਹੈ ਜੀ, ਕਈ ਮੇਰੀਆਂ ਭੈਣਾਂ ਸਾਡੇ ਕੋਲ ਸਾਡੀ ਲੋਕੇਸ਼ਨ ਪੁੱਛਦੀਆਂ, ਸਾਡੀ ਜਿਹੜੀ ਲੋਕੇਸ਼ਨ ਰਹਿਣ ਵਾਲੀ ਹੈ ਜੀ, ਅਸੀਂ ਨੀਚੇ ਡਿਸਕ੍ਰਿਪਸ਼ਨ 'ਚ ਦਿੱਤੀ ਗਈ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।